ਚੰਡੀਗੜ੍ਹ ਧਮਾਕੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਵੇਖਣ ਨੂੰ ਮਿਲ ਰਿਹਾ। ਤਾਂ ਮਾਮਲੇ ਦੇ ਵਿੱਚ ਆਟੋ ਚਾਲਕ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਐਸਆਈ ਲਖਵਿੰਦਰ ਸਿੰਘ ਦੇ ਵੱਲੋਂ ਇਹ ਕਿਹਾ ਗਿਆ ਕਿ ਆਟੋ ਚਾਲਕ ਨੂੰ ਨਹੀਂ ਸੀ ਵਾਰਦਾਤ ਦੀ ਕੋਈ ਜਾਣਕਾਰੀ। ਤਾਂ ਪੁਲਿਸ ਨੇ ਤਾਂ ਇਹ ਜਾਣਕਾਰੀ ਦਿੱਤੀ ਹੈ। ਤਾਂ ਆਟੋ ਚਾਲਕ ਘਬਰਾ ਕੇ ਆਟੋ ਭਜਵਾਇਆ ਗਿਆ, ਤਾਂ ਪੁਲਿਸ ਨੇ ਇਹ ਕਿਹਾ ਹੈ। ਤਾਂ ਸੀਐਫਐਲ ਸੀਐਸਐਫਐਲ ਤੇ ਹੋਰ ਟੀਮਾਂ ਜੋ ਮਾਮਲੇ ਦੀ ਹੁਣ ਜਾਂਚ ਕਰ ਰਹੀਆਂ ਨੇ। ਤਰਾਲੀ ਇਲਾਕੇ ਤੋਂ ਦੱਸ ਦਈਏ ਕਿ ਸ਼ੱਕੀਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਮਹਿਜ਼ ਵੱਡੇ ਖੁਲਾਸੇ ਇੱਥੇ ਹੁੰਦੇ ਨਜ਼ਰ ਆਏ ਨੇ। ਪੁਲਿਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਤਾਂ ਬੁੱਧਵਾਰ ਨੂੰ ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਧਮਾਕਾ ਹੋਇਆ ਸੀ। ਦੱਸ ਦਈਏ ਕਿ ਆਟੋ ਸਵਾਰ ਦੋ ਨੌਜਵਾਨਾਂ ਨੇ ਕੋਠੀ ਦੇ ਨੰਬਰ ਪੰਜ ਸੌ ਪਚੱਤਰ ਦੇ ਵਿੱਚ ਧਮਾਕੇ ਖੇਜ਼ ਸਮੱਗਰੀ ਸੁੱਟੀ ਸੀ। ਤਾਂ ਫਿਲਹਾਲ ਇਹ ਤਸਵੀਰਾਂ ਵੀ ਵੇਖਣ ਨੂੰ ਮਿਲ ਰਹੀਆਂ ਨੇ ਜੋ ਬਰਾਮਦਗੀ ਵੀ ਕੀਤੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਤਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਤਾਂ ਚੰਡੀਗੜ੍ਹ ਪੁਲਿਸ ਦੇ ਵੱਲੋਂ ਇਹ ਵੱਡੇ ਖੁਲਾਸੇ ਕੀਤੇ ਗਏ ਨੇ। ਤਾਂ ਇਹ ਵੱਡੀ ਬਰਾਮਦਗੀ ਵੀ ਹੋਈ ਹੈ, ਤਾਂ ਜਿਸ ਦੀਆਂ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਦੱਸ ਦਈਏ ਕਿ ਨੰਬਰ ਵੀ ਜਾਰੀ ਕੀਤੇ ਗਏ, ਤਾਂ ਜਿਸ ਤੇ ਸੂਚਨਾ ਦਿੱਤੀ ਜਾ ਸਕਦੀ ਹੈ। ਤਾਂ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਦਲਜੀਤ ਸਾਡੇ ਨਾਲ ਜੁੜ ਚੁੱਕੇ ਨੇ। ਦਲਜੀਤ, ਇੱਥੇ ਮਹਿਜ਼ ਵੱਡੇ ਖੁਲਾਸੇ ਹੋ ਰਹੇ ਨੇ ਇੱਕ ਤੋਂ ਬਾਅਦ ਇੱਕ, ਮਹਿਜ਼ ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ ਹੈ?
ਅ, ਬਿਲਕੁਲ ਦੇਖੋ, ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਗ੍ਰਨੇਡ ਨਾਲ ਜਿਹੜਾ ਹੈਗਾ ਹਮਲਾ ਹੋਇਆਗਾ। ਗ੍ਰਨੇਡ ਦੀ ਜਿਹੜੀ ਪਿਕਚਰ ਹੈਗਾ PTC News ਤੇ ਅਸੀਂ ਤੁਹਾਨੂੰ ਐਕਸਕਲੂਸਿਵ ਦਿਖਾਵਾਂਗੇ। ਇਸ ਗ੍ਰਨੇਡ ਜਿਹੜੀ ਹੈਗੀ, ਆਹ ਗ੍ਰਨੇਡ ਤੁਸੀਂ ਦੇਖ ਸਕਦੇ ਹੋ, ਇਸ ਗ੍ਰਨੇਡ ਦੇ ਨਾਲ ਜਿਹੜਾ ਹੈਗਾ ਪੰਜ ਸੌ ਪਚੱਤਰ ਜਿਹੜਾ ਕਿ ਕੋਠੀ ਹੈ ਉਹਦੇ ਉੱਪਰ ਜਿਹੜਾ ਹੈਗਾ ਹਮਲਾ ਕੀਤਾ ਗਿਆ ਹੈਗਾ। ਇਹ ਗ੍ਰਨੇਡ ਜਿਹੜੀ ਹੈ ਪੀ ਏਟੀ ਸਿਕਸ ਗ੍ਰਨੇਡ ਹੈ ਜਿਹਦੇ ਨਾਲ ਇਹ ਹਮਲਾ ਕੀਤਾ ਗਿਆ ਹੈਗਾ। ਦੱਸ ਦਈਏ ਕਿ ਦੋ ਸ਼ੱਕੀ ਵਿਅਕਤੀ ਜਿਹੜੇ ਕਿ ਜਿਨ੍ਹਾਂ ਦੀਆਂ ਤਸਵੀਰਾਂ ਚੰਡੀਗੜ੍ਹ ਪੁਲਿਸ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਉਹ ਵਿਅਕਤੀਆਂ ਵੱਲੋਂ ਜਿਹੜਾ ਹੈਗਾ ਇਸ ਕੋਠੀ ਦੇ ਵਿੱਚ ਜਿਹੜਾ ਹੈਗਾ ਹਮਲਾ ਕੀਤਾ ਗਿਆ ਹੈਗਾ। ਦੱਸ ਦਈਏ ਕਿ ਇਸ ਕੋਠੀ ਦੇ ਵਿੱਚ ਜੋ ਹੈਗਾ ਪਹਿਲਾਂ ਸਾਬਕਾ ਇੱਥੇ ਐਸਪੀ ਪੰਜਾਬ ਪੁਲਿਸ ਦੇ ਰਿਟਾਇਰ ਜਸਕਿਰਨ ਚਹਿਲ ਰਹਿੰਦੇ ਸੀਗੇ। ਉਹਨਾਂ ਦੇ ਉੱਪਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਹਮਲਾ ਕਰਨ ਦੀ ਜਿਹੜੀ ਇੱਥੇ ਕੋਸ਼ਿਸ਼ ਹੋਈ ਸੀਗੀ ਤੇ ਲੇਕਿਨ ਉਹ ਤੋਂ ਬਾਅਦ ਜਿਹੜੇ ਕਿ ਆਰੋਪੀ ਪਕੜੇ ਗਏ ਸੀਗੇ। ਹੁਣ ਇਸ ਕੋਠੀ ਦੇ ਵਿੱਚ ਰਿਟਾਇਰ ਪ੍ਰਿੰਸੀਪਲ ਰਹਿੰਦੇ ਨੇ, ਉਹਨਾਂ ਦੇ ਉੱਪਰ ਜਿਹੜਾ ਹੈਗਾ ਇਹ ਉਹਨਾਂ ਦੇ ਉੱਪਰ ਜਿਹੜਾ ਹੈਗਾ ਹਮਲਾ ਜਿਹੜਾ ਕੀਤਾ ਗਿਆ ਹੈਗਾ। ਪਰ ਹੁਣ ਇਸ ਪੂਰੇ ਮਾਮਲੇ ਲੈ ਕੇ ਚੰਡੀਗੜ੍ਹ ਪੁਲਿਸ ਦੇ ਉੱਪਰ ਕਾਫੀ ਜਿਹੜੀਆਂ ਗਿਆ ਸਵਾਲ ਉੱਠ ਰਹੇ ਨੇ, ਕਿਉਂਕਿ ਚੰਡੀਗੜ੍ਹ ਦੇ ਜਿਸ ਜਗ੍ਹਾ ਦੇ ਉੱਪਰ ਇਹ ਹਮਲਾ ਹੋਇਆ ਇਹ ਇੱਕ ਪੌਸ਼ ਏਰੀਆ ਹੈਗਾ। ਇਸ ਤੋਂ ਬਾਅਦ ਜਿਹੜੇ ਆਰੋਪੀ ਆਉਂਦੇ ਨੇ, ਆਟੋ ਦੇ ਉੱਪਰ ਆਉਂਦੇ ਨੇ ਤੇ ਉੱਪਰ ਹਮਲਾ ਕਰਕੇ ਜਿਹੜਾ ਹੈਗਾ ਭੱਜ ਜਾਂਦੇ ਨੇ। ਇੱਥੋਂ ਤੱਕ ਕਿ ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਚੱਪੇ-ਚੱਪੇ ਦੇ ਉੱਪਰ ਜਿਹੜੇ ਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਹੁਣ ਉਹਨਾਂ ਨੂੰ ਖੰਗਾਲਿਆ ਜਾ ਰਿਹਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਆਟੋ ਜਿਹੜਾ ਹੈਗਾ ਤਰਤਾਲੀ ਦੇ ਬੱਸ ਸਟੈਂਡ ਤੋਂ ਆਉਂਦਾ ਹੈਗਾ ਤੇ ਇੱਥੋਂ ਇੱਥੇ ਜਿਹੜੀ ਕਿ ਵਾਰਦਾਤ ਹੁੰਦੀ ਹੈ ਤੇ ਵਾਰਦਾਤ ਨੂੰ ਕਰਕੇ ਭੱਜ ਜਾਂਦੇ ਨੇ।
ਬਿਲਕੁਲ ਬਿਲਕੁਲ ਦਲਜੀਤ, ਇਹ ਘਟਨਾ ਜੋ ਵਾਪਰੀ ਹੈ ਜੀ ਬਿਲਕੁਲ, ਇੱਥੇ ਜੋ ਘਟਨਾ ਵਾਪਰੀ ਹੈ ਮਹਿਜ਼ ਵੱਡੇ ਸਵਾਲ ਖੜੇ ਕਰ ਰਹੀ ਹੈ।
ਹੁਣ ਦੇਖਣਾ ਹੋਏਗਾ ਕਿ ਜਿਹੜੇ ਕੈਮਰੇ।
ਪ੍ਰੈਸ਼ਰ ਵੀ ਇੱਥੇ ਚੰਡੀਗੜ੍ਹ ਪੁਲਿਸ ਤੇ ਬਣਾਉਂਦੀ ਨਜ਼ਰ ਆ ਰਹੀ ਹੈ। ਪਰ ਇਸ ਵਿਚਕਾਰ ਕੀ ਕੁਝ ਮਾਹੌਲ ਉੱਥੇ ਵੇਖਣ ਨੂੰ ਮਿਲ ਰਿਹਾ, ਉਸ ਦੀਆਂ ਤਸਵੀਰਾਂ ਤੁਸੀਂ ਇੱਕ ਵਾਰ ਸਾਂਝੀਆਂ ਕਰ ਸਕੋ ਤਾਂ ਇੱਕ ਵਾਰ ਦਿਖਾ ਦੀਜੀਏ।
ਬਿਲਕੁਲ ਦੇਖੋ, ਮੌਕੇ ਦੇ ਉੱਪਰ ਜਿਵੇਂ ਕਿ ਰਾਤ ਵੀ ਜਿਹੜੀ ਕਿ ਪੁਲਿਸ ਜਿਹੜੀ ਕਿ ਜਾਂਚ ਕਰ ਰਹੀ ਸੀ, ਹੁਣ ਐਨਆਈਏ ਟੀਮ ਵੀ ਇੱਥੇ ਜਾਂਚ ਕਰ ਰਹੀ ਹੈ। ਸੀਐਫਐਸ ਦੀ ਟੀਮਾਂ ਜਿਹੜੀਆਂ ਇੱਥੇ ਮੌਕੇ ਦੇ ਉੱਪਰ ਪਹੁੰਚੇ ਨੇ। ਚੰਡੀਗੜ੍ਹ ਪੁਲਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਜਿਹੜਾ ਘਰ ਜਿੱਥੇ ਇਹ ਕੱਲ ਜਿਹੜਾ ਆਟੋ ਦੇ ਉੱਪਰ ਦੋ ਸ਼ੱਕੀ ਵਿਅਕਤੀ ਆਏ ਸੀਗੇ, ਉਹਨਾਂ ਵੱਲੋਂ ਜਿਹੜਾ ਗਾ ਇਹ ਗ੍ਰਨੇਡ ਸਿੱਟ ਕੇ ਹਮਲਾ ਕੀਤਾ ਗਿਆ ਸੀਗਾ। ਉਸ ਜਗ੍ਹਾ ਦੇ ਉੱਪਰ ਹੁਣ ਜਿਹੜਾ ਗਾ ਪੁਲਿਸ ਜਿਹੜੀ ਗੀ ਜਾਂਚ ਕਰ ਰਹੀ ਹੈ। ਮੌਕੇ ਤੇ ਉੱਪਰ ਸੀ ਐਫ ਐਸ ਐਲ ਤੇ ਐਨ ਆਈ ਏ ਦੀ ਟੀਮ ਤੇ ਪੰਜਾਬ ਦੀਆਂ ਅਲੱਗ-ਅਲੱਗ ਟੀਮਾਂ, A G T F, state operation cell, ਉਹਨਾਂ ਵੱਲੋਂ ਵੀ ਜਿਹੜਾ ਗਾ ਇੱਥੇ ਜਿਹੜੀ ਕਿ ਜਾਂਚ ਜਿਹੜੀ ਕਿ ਕੀਤੀ ਜਾ ਰਹੀ ਹੈ। ਲੇਕਿਨ ਹੁਣ ਚੁਣੌਤੀ ਬਣਿਆ ਹੋਇਆ ਹੈਗਾ ਪੁਲਿਸ ਲਈ, ਸਭ ਤੋਂ ਵੱਡੀ ਚੁਣੌਤੀ ਬਣਿਆ ਹੋਇਆ ਕਿ ਹੁਣ ਜਿਹੜੇ ਦੋ ਸ਼ੱਕੀ ਵਿਅਕਤੀ ਸੀਗੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਲੱਭਿਆ ਜਾਵੇ, ਕਿਉਂਕਿ ਚੰਡੀਗੜ੍ਹ ਦਾ ਇਹ ਪੌਸ਼ ਏਰੀਆ ਇੱਕ। ਚੰਡੀਗੜ੍ਹ ਪੁਲਿਸ ਵੱਲੋਂ ਇਹ ਵੀ ਦਾਅਵੇ ਕੀਤੇ ਜਾਂਦੇ ਨੇ ਇੱਥੇ ਵੀ ਨਾਕੇ ਲੱਗਦੇ ਨੇ, ਪੀਸੀਆਰ ਖੜੀ ਹੁੰਦੀ ਹੈ, ਲੇਕਿਨ ਸਾਢੇ ਪੰਜ ਵਜੇ ਦੇ ਕਰੀਬ ਇਸ ਤਰ੍ਹਾਂ ਦੀ ਵਾਰਦਾਤ ਨੂੰ ਕਰਕੇ ਆਟੋ ਦੇ ਵਿੱਚ ਆਰੋਪੀ ਜਿਹੜੇ ਫਰਾਰ ਹੋ ਜਾਂਦੇ ਨੇ। ਇਹਨੂੰ ਲੈ ਕੇ ਜਿਹੜਾ ਹੈਗਾ ਹੁਣ ਕਾਫੀ ਸਵਾਲ ਜਿਹੜੇ ਕਿ ਚੰਡੀਗੜ੍ਹ ਪੁਲਿਸ ਦੇ ਉੱਪਰ ਵੀ ਜਿਹੜੇ ਕਿ ਖੜੇ ਹੋ ਰਹੇ ਨੇ। ਫਿਲਹਾਲ ਮੌਕੇ ਦੇ ਉੱਪਰ ਸੀ ਐਫ ਐਸ ਐਲ ਤੇ ਹੋਰ ਜਿਹੜੀਆਂ ਟੀਮਾਂ ਜਿਹੜੀਆਂ ਜਾਂਚ ਕਰ ਰਹੀਆਂ ਨੇ। ਗ੍ਰਨੇਡ ਜਿਹੜੀ ਨਾਲ ਹਮਲਾ ਕੀਤਾ ਗਿਆ ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਗ੍ਰਨੇਡ ਦੇ ਰਾਹੀਂ ਜਿਹੜਾ ਹੈਗਾ ਇੱਥੇ ਹਮਲਾ ਕੀਤਾ ਗਿਆ। ਹਾਲਾਂਕਿ ਇਸ ਹਮਲੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਘਰ ਦੇ ਜਿਹੜੇ ਗਮਲੇ ਸੀਗੇ ਜਾਂ ਸ਼ੀਸ਼ੇ ਸੀਗੇ ਉਹ ਹੀ ਜਿਹੜੇ ਕਿ ਟੁੱਟੇ ਨੇ, ਜਾਨੀ ਨੁਕਸਾਨ ਹੋਣ ਤੋਂ ਜਿਹੜਾ ਹੈਗਾ ਬਚਾ ਰਿਹਾ।
ਬਿਲਕੁਲ ਦਲਜੀਤ, ਜੋ ਤਸਵੀਰਾਂ ਵੀ ਵੇਖਣ ਨੂੰ ਮਿਲ ਰਹੀਆਂ ਨੇ, ਕਿਸ ਤਰ੍ਹਾਂ ਉਹਨਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਵੀ ਤਾਇਨਾਤ ਹੈ, ਤਾਂ ਤਮਾਮ ਚੰਡੀਗੜ੍ਹ ਪੁਲਿਸ ਤੇ ਵੀ ਹੁਣ ਚੁਣੌਤੀ ਬਣ ਚੁੱਕੀ ਹੈ, ਸਵਾਲ ਵੀ ਖੜੇ ਹੋ ਰਹੇ ਨੇ ਇਹ ਜੋ ਘਟਨਾ ਵਾਪਰੀ ਹੈ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਸਰਹੱਦ ਤੋਂ ਪਾਰੋਂ ਵੀ ਇਸ ਦੇ ਕੋਈ ਦੇ ਲਿੰਕ ਜਾਂ ਸਬੰਧ ਦੱਸੇ ਜਾ ਰਹੇ ਨੇ, ਕੋਈ ਮਹਿਜ਼ ਇਹੋ ਜਿਹੀਆਂ ਵੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ।
ਆ ਬਿਲਕੁਲ, ਦੇਖੋ ਜੋ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਰਿਟਾਇਰ ਅਫਸਰ ਜਿਹੜੇ ਕਿ ਐਸਪੀ ਜਸਕੀਰਤ ਸਿੰਘ ਚਹਿਲ ਇੱਥੇ ਰਹਿੰਦੇ ਸੀਗੇ, ਉਹਨਾਂ ਦੇ ਉੱਪਰ ਜਦੋਂ ਹਮਲਾ ਹੋਇਆ ਸੀਗਾ, ਉਹ ਹਮਲਾ ਜਿਹੜਾ ਹੈਗਾ ਲਖਵੀਰ ਲੰਡਾ ਜਿਹੜਾ ਕਿ ਅੱਤਵਾਦੀ ਹੈਗਾ ਤੇ ਰਿੰਦਾ ਗੈਂਗਸਟਰ ਹੈ, ਉਹਨਾਂ ਵੱਲੋਂ ਜਿਹੜਾ ਹੈਗਾ ਉਹਨਾਂ ਦੇ ਸਾਥੀਆਂ ਵੱਲੋਂ ਜਿਹੜਾ ਹੈਗਾ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ। ਉਹ ਵਿਅਕਤੀ ਹਾਲਾਂਕਿ ਜਿਹੜੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਕੜੇ ਗਏ ਸੀਗੇ, ਪਰ ਪੁਲਿਸ ਹੁਣ ਆ ਇਸ ਮਾਮਲੇ ਨੂੰ ਵੀ ਜਿਹੜਾ ਹੈਗਾ ਜਿਹੜਾ ਹੁਣ ਕੱਲ ਹੋਇਆ ਹੈਗਾ ਇਹ ਗ੍ਰਨੇਡ ਨਾਲ ਹਮਲਾ, ਇਸ ਨੂੰ ਵੀ ਜਿਹੜਾ ਹੈਗਾ ਉਸ ਨਾਲ ਜੋੜ ਕੇ ਦੇਖਦੀ ਹੈ ਕਿ ਇਹ ਜਿਹੜਾ ਹਮਲਾ ਕਰਾਇਆ ਗਿਆ ਕਿਸੇ ਉਹੀ ਜਿਹੜੇ ਅੱਤਵਾਦੀ ਨੇ ਲੰਡਾ ਗਰੁੱਪ ਜਾਂ ਉਹਨਾਂ ਵੱਲੋਂ ਇਹ ਕਰਵਾਇਆ ਗਿਆ। ਇਹ ਸਾਰੀਆਂ ਨੂੰ ਤਾਰਾਂ ਨੂੰ ਜੋੜਦੇ ਹੋਏ ਜਿਹੜਾ ਹੈਗਾ ਪੁਲਿਸ ਜਿਹੜੀ ਜਾਂਚ ਕਰ ਰਹੀ ਹੈ। ਇਹਦੇ ਨਾਲ ਨਾਲ ਤਾਂ ਹੀ ਜਿਹੜੀ ਹੈਗੀ ਐਨਆਈਏ ਦੀ ਟੀਮ ਵੀ ਜਿਹੜੀ ਮੌਕੇ ਦੇ ਉੱਪਰ ਪਹੁੰਚੀ ਹੈ, ਐਨਆਈਏ ਟੀਮ ਵੀ ਜਿਹੜੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਬਿਲਕੁਲ ਦਲਜੀਤ, ਫਿਲਹਾਲ ਤੁਸੀਂ ਸਾਡੇ ਨਾਲ ਬਣੇ ਰਹੋ। ਇੱਕ ਵਾਰ ਐਸਆਈ ਦੇ ਵੱਲੋਂ ਕੀ ਕੁਝ ਬਿਆਨ ਦਿੱਤਾ ਗਿਆ ਉਹ ਦਰਸ਼ਕਾਂ ਨੂੰ ਸੁਣਾਉਂਦੇ ਹਾਂ।
सी एस एफ वगैरह आएंगी, टीमें आएंगी, अंधेरे होने करके ना तो रात पूरा जड़ा हमारा मिशन है पूरा नहीं हुआ। तो थ्री व्हीलर की खोज कर रहे थे, थ्री व्हीलर ही मिला है अभी तक, वो जो करने वाले हैं वो अभी तक नहीं। ਇਸ ਕਰਕੇ ਲਗਾ ਰੱਖੀ ਹੈ ਵੀ ਚਲੋ ਜਿਹੜਾ ਵੀ ਇਹਦੇ ਨਾਲ ਵਾਰਦਾਤ ਹੋਈ ਹੈ, ਕਿਸ ਚੀਜ਼ ਦੇ ਨਾਲ ਛੇੜਖਾਨੀ ਨਾ ਹੋਵੇ, ਕੋਈ ਪ੍ਰੂਫ ਇਹੋ ਜਿਹੇ ਹੈ ਜਿਹਦਾ ਸੀਐਸਐਫ ਲਾ ਕੇ ਚੱਕੇ ਕਿ ਕੀ ਹੈ, ਕੀ ਚੀਜ਼ ਸੀ, ਕਿੱਦਾਂ ਹੋਇਆ ਹੈ। ਕੁਛ ਨਹੀਂ, ਉਹ ਤੇ ਐਵੇਂ ਹੀ ਜਿੱਦਾਂ ਤੁਸੀਂ ਲੈ ਲੈਂਦੇ ਆ ਰੈਂਟ ਤੇ, ਕਿਰਾਏ ਤੇ, ਵੀ ਚਲੋ ਵੀ ਫਲਾਨੀ ਜਗ੍ਹਾ ਜਾਣਾ, ਤੇ ਉਹਦੇ ਤੇ ਲੈ ਕੇ ਆਏ ਸੀ ਉਹਨੂੰ।
ਤੇ ਲਖਵਿੰਦਰ ਜੀ, ਲੇਕਿਨ ਉਹ ਤਾਂ ਭੱਜਦਾ ਵੀ ਨਜ਼ਰ ਆ ਰਿਹਾ, ਸੀਸੀਟੀਵੀ 'ਚ ਦਿਖ ਰਿਹਾ ਹੈ।
ਉਹਨੂੰ ਇਹਦੇ ਬਾਰੇ ਪਤਾ ਨਹੀਂ ਹੈ।
ਉਹ ਇਨਵੋਲਵਮੈਂਟ ਕਿਤੇ ਨਾ ਕਿਤੇ ਹੈਗੀ ਉਹਦੀ ਕਿਤੇ?
ਉਹ ਡਰ ਗਿਆ ਨਾ, ਡਰ ਕਿਆ ਹੋ ਗਿਆ ਕਿਆ ਨਹੀਂ।
ਕਿਉਂਕਿ ਜਦ ਉਹਨੇ ਛੱਡਿਆ ਇਹਨੂੰ ਤਰਤਾਲੀ ਸਾਈਡ
ਨਹੀਂ, ਉਹ ਤੇ ਘਬਰਾ ਗਿਆ, ਡਰ ਗਿਆ ਨਾ, ਫਿਰ ਡਰਨ ਤੋਂ ਬਾਅਦ ਅਗਲਾ ਸਭ ਰਸਤੇ ਤਾਰੇ ਤੇ ਕਲੀਅਰ ਨਹੀਂ ਹੋਇਆ।
ਤੇ ਕੋਈ ਕੋਈ ਪਿਕ ਕਿੱਥੋਂ ਕੀਤਾ? ਤਰਤਾਲੀ ਤੋਂ ਕੀਤਾ ਸੀ ਪਿਕ? ਇੱਕ ਤਰਤਾਲੀ।
ਹਾਂ, ਤਰਤਾਲੀ।
ਬਿਲਕੁਲ ਦਲਜੀਤ, ਹੁਣ ਵੱਡੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਮਹਿਜ਼ ਜੋ ਗ੍ਰਿਫਤਾਰੀ ਹੋਈ ਹੈ, ਆਟੋ ਚਾਲਕ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦੇ ਕੋਲੋਂ ਹਾਲਾਂਕਿ ਕੋਈ ਕਿਹਾ ਜਾ ਰਿਹਾ ਕਿ ਜਾਣਕਾਰੀ ਨਹੀਂ ਮਿਲੀ ਹੈ ਉਹਨੂੰ, ਕੋਈ ਇਸ ਸੂਚਨਾ ਕੁਝ ਵੀ ਨਹੀਂ ਪਤਾ ਉਸ ਨੂੰ। ਫਿਲਹਾਲ ਕੀ ਕੁਝ ਖੁਲਾਸੇ ਹੁਣ ਹੋਰ ਹੋ ਸਕਦੇ ਨੇ ਜਾਂ ਪੁਲਿਸ ਦੇ ਵੱਲੋਂ ਕੀ ਕੁਝ ਹੁਣ ਕਿਸ ਕਦਰ ਐਂਗਲ ਤੋਂ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ?
ਦੇਖੋ, ਇਸ ਪੂਰੇ ਮਾਮਲੇ ਨੂੰ ਲੈ ਕੇ ਜਿਸ ਆਟੋ ਦੇ ਉੱਪਰ ਆਏ ਸੀਗੇ, ਉਸ ਆਟੋ ਚਾਲਕ ਨੂੰ ਬੇਸ਼ੱਕ ਚੰਡੀਗੜ੍ਹ ਪੁਲਿਸ ਨੇ ਕਾਬੂ, ਉਹਦਾ ਇਹ ਕਹਿਣਾ ਸੀਗਾ ਕਿ ਉਹਨੂੰ ਕੁਛ ਨਹੀਂ ਪਤਾ, ਉਹ ਤਾਂ ਜਿਹੜਾ ਹੈਗਾ ਸਵਾਰੀ ਬਿਠਾ ਕੇ ਲੈ ਕੇ ਆਏ।
ਤਾਂ ਬਿਲਕੁਲ ਲਗਾਤਾਰ ਸਾਡੇ ਸਹਿਯੋਗੀ ਇਸ ਬਾਬਤ ਸਾਨੂੰ ਜਾਣਕਾਰੀ ਦੇ ਰਹੇ ਨੇ, ਪਰ ਫਿਲਹਾਲ ਇੱਥੇ ਥੋੜੀ ਤਕਨੀਕੀ ਕਾਰਨਾਂ ਕਰਕੇ ਅਸੀਂ ਉਹਨਾਂ ਨੂੰ ਨਹੀਂ ਸੁਣ ਪਾ ਰਹੇ, ਪਰ ਫਿਲਹਾਲ ਤਸਵੀਰਾਂ ਵੀ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਦੱਸ ਦਈਏ ਕਿ ਇੱਥੇ ਮਾਮਲੇ ਦੇ ਵਿੱਚ ਲਗਾਤਾਰ ਹੁਣ ਪੁਲਿਸ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਹੈ ਕਿ ਜੋ ਆਟੋ ਚਾਲਕ ਗ੍ਰਿਫਤਾਰ ਕੀਤਾ ਗਿਆ, ਹਾਲਾਂਕਿ ਉਸ ਕੋਲ ਕੋਈ ਜਾਣਕਾਰੀ ਨਹੀਂ ਹੈ, ਕੋਈ ਸੂਚਨਾ ਨਹੀਂ ਹੈ ਕਿ ਇਸ ਕਦਰ ਇਹ ਘਟਨਾ ਵਾਪਰੀ, ਉਹ ਇਸ ਬਾਰੇ ਕੋਈ ਜਾਣਕਾਰੀ ਨਹੀਂ ਰੱਖਦਾ। ਫਿਲਹਾਲ ਲਗਾਤਾਰ ਹੁਣ ਹਰ ਇੱਕ ਐਂਗਲ ਤੋਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮੈਂ ਇੱਕ ਵਾਰ ਫਿਰ ਤੋਂ ਦੱਸ ਦਈਏ, ਤਸਵੀਰਾਂ ਜੋ ਵਿਖਾਈਆਂ ਜਾ ਰਹੀਆਂ ਨੇ, ਇਹ ਕੱਲ੍ਹ ਦੀ ਘਟਨਾ ਦੀ ਤਸਵੀਰ ਹੈ ਜਿੱਥੇ ਇਹ ਦੋ ਨੌਜਵਾਨਾਂ ਦੇ ਵੱਲੋਂ, ਇਹਨਾਂ ਸ਼ੱਕੀਆਂ ਦੇ ਵੱਲੋਂ ਇਹ ਹਮਲਾ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਚੰਡੀਗੜ੍ਹ ਧਮਾਕੇ ਮਾਮਲੇ ਦੇ ਵਿੱਚ ਹੁਣ ਵੱਡਾ ਅਪਡੇਟ ਵੀ ਵੇਖਣ ਨੂੰ ਮਿਲ ਰਿਹਾ। ਲਗਾਤਾਰ ਹਰ ਇੱਕ ਹਰ ਇੱਕ ਐਂਗਲ ਤੋਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਦੋ ਲੱਖ ਰੁਪਏ ਦਾ ਇਨਾਮੀ ਜੋ ਰਕਮ ਵੀ ਤੈਅ ਕਰ ਦਿੱਤਾ ਗਿਆ ਹੈ, ਐਲਾਨ ਕੀਤਾ ਗਿਆ ਕਿ ਪੁਲਿਸ ਦੇ ਵੱਲੋਂ ਸ਼ੱਕੀਆਂ ਦੀ ਸੂਚਨਾ ਸੂਚਨਾ ਦੇਣ ਵਾਲਿਆਂ ਨੂੰ ਦੋ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਉੱਥੇ ਨੰਬਰ ਵੀ ਜਾਰੀ ਕਰ ਦਿੱਤਾ ਗਿਆ, WhatsApp number ਜਾਰੀ ਕਰ ਦਿੱਤਾ ਗਿਆ, ਡਾਇਰੈਕਟ ਨੰਬਰ ਜਾਰੀ ਕਰ ਦਿੱਤਾ ਗਿਆ ਕਿ ਇਸ ਨੰਬਰਾਂ ਤੇ ਹੁਣ ਸੂਚੀ ਜੋ ਸੂਚਨਾ ਦਿੱਤੀ ਜਾਵੇ। ਤਾਂ ਲਗਾਤਾਰ ਪੁਲਿਸ ਦੇ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮਹਿਜ਼ ਜੋ ਇਹ ਘਟਨਾ ਵਾਪਰੀ ਹੈ, ਜੋ ਧਮਾਕਾ ਹੋਇਆ, ਤਾਂ ਚੰਡੀਗੜ੍ਹ ਪੁਲਿਸ ਤੇ ਵੀ ਹੁਣ ਤਮਾਮ ਸਵਾਲ ਵੀ ਖੜੇ ਹੁੰਦੇ ਨੇ। ਉੱਥੇ ਇੱਕ ਚੁਣੌਤੀ ਵੀ ਬਣ ਚੁੱਕੀ ਹੈ ਕਿਸ ਕਦਰ ਇਹ ਚੰਡੀਗੜ੍ਹ ਦੇ ਵਿੱਚ ਇਹ ਘਟਨਾ ਵਾਪਰੀ ਹੈ। ਤਾਂ ਚੰਡੀਗੜ੍ਹ ਧਮਾਕੇ ਦੇ ਵਿੱਚ ਹੁਣ ਵੱਡਾ ਅਪਡੇਟ ਵੀ ਉੱਥੇ ਵੇਖਣ ਨੂੰ ਮਿਲ ਰਿਹਾ। ਜਿਸ ਆਟੋ ਤੇ ਇਹ ਦੋ ਸ਼ੱਕੀ ਆਏ ਨੇ, ਹਾਲਾਂਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਉਸ ਕੋਲੋਂ ਕੋਈ ਜਾਣਕਾਰੀ ਨਹੀਂ ਹੈ। ਤਾਂ ਮਹਿਜ਼ ਕਿਤੇ ਨਾ ਕਿਤੇ ਥੋੜੇ ਹੱਥ ਹੁਣ ਖਾਲੀ ਜ਼ਰੂਰ ਨਜ਼ਰ ਆ ਰਹੇ ਨੇ ਪੁਲਿਸ ਦੇ, ਪਰ ਲਗਾਤਾਰ ਪੁਲਿਸ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਤਾਂ ਜੋ ਚੁਣੌਤੀਆਂ ਵੀ ਵੇਖਣ ਨੂੰ ਮਿਲ ਰਹੀਆਂ ਨੇ, ਹਾਲਾਂਕਿ ਵੱਡੇ ਸਵਾਲ ਵੀ ਬਣਦੇ ਨਜ਼ਰ ਆ ਰਹੇ ਨੇ। ਤਾਂ ਕਿਸ ਕਦਰ ਉਹਨਾਂ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿ ਕੁਝ ਮਨਸ਼ਾ ਰਹੀ ਹੈ, ਹਾਲਾਂਕਿ ਜੋ ਤਾਰ ਵੀ ਦੱਸੇ ਜਾ ਰਹੇ ਨੇ ਸੰਬੰਧ ਸਰਹੱਦ ਪਾਰੋਂ। ਤਾਂ ਹੁਣ ਤਮਾਮ ਸਵਾਲ, ਤਮਾਮ ਜੋ ਮਨਸ਼ਾ ਹੁਣ ਵੇਖਣ ਵਾਲੇ ਨੇ, ਕਿਸ ਕਦਰ ਹੁਣ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਦੋਂ ਹੁਣ ਖੁਲਾਸੇ ਹੋਣਗੇ, ਤਾਂ ਮਹਿਜ਼ ਇਹ ਸਵਾਲ ਬਣਦੇ ਨਜ਼ਰ ਆ ਰਹੇ ਨੇ। ਫਿਲਹਾਲ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਇਹ ਬੀਤੇ ਦਿਨ ਦੀ ਤਸਵੀਰ ਜੋ ਦੋ ਸ਼ੱਕੀਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉੱਥੇ ਤਸਵੀਰ ਜੋ ਇਹ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਲਗਾਤਾਰ ਦੱਸ ਦਈਏ ਕਿ ਚੰਡੀਗੜ੍ਹ ਧਮਾਕੇ ਮਾਮਲੇ ਦੇ ਵਿੱਚ ਵੀ ਅਪਡੇਟ ਵੀ ਸਾਹਮਣੇ ਆ ਰਿਹਾ ਹੈ। ਤਾਂ ਉਹ ਤਸਵੀਰ ਜਿੱਥੇ ਧਮਾਕੇ ਖੇਜ਼ ਸਮੱਗਰੀ ਵੀ ਸੁੱਟੀ ਗਈ ਸੀ, ਤਾਂ ਉਹ ਪੁਲਿਸ ਦੇ ਵੱਲੋਂ ਬਰਾਮਦਗੀ ਕੀਤੀ ਗਈ ਹੈ।
ਤਾਂ ਦੱਸ ਦਈਏ ਕਿ ਚੰਡੀਗੜ੍ਹ ਮਾਮਲਾ, ਜੋ ਚੰਡੀਗੜ੍ਹ ਦੇ ਵਿੱਚ ਜੋ ਧਮਾਕਾ ਹੋਇਆ ਤੇ ਜਿਸ ਦੇ ਵਿੱਚ ਹੁਣ ਲਗਾਤਾਰ ਇੱਕ ਪਾਸੇ ਸਨਸਨੀ ਤੇ ਜੋ ਸਹਿਮ ਦਾ ਮਾਹੌਲ ਵੀ ਵੇਖਿਆ ਜਾ ਰਿਹਾ ਹੈ, ਕਿਸ ਕਦਰ ਇਹਨਾਂ ਦੋ ਸ਼ੱਕੀਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਹੁਣ ਲਗਾਤਾਰ ਇੱਕ ਤੇ ਇੱਕ ਪੁਲਿਸ ਦੇ ਵੱਲੋਂ ਹੁਣ ਹਰ ਇੱਕ ਐਂਗਲ ਤੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮਹਿਜ਼ ਦੋ ਲੱਖ ਰੁਪਏ ਦਾ ਜੋ ਇਨਾਮੀ ਰਾਸ਼ੀ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ, ਤਾਂ ਜਿਸ ਕੋਲੋਂ ਵੀ ਇਹ ਕੋਈ ਸੂਚਨਾ ਦਿੱਤੀ ਜਾਵੇਗੀ, ਜਿਸ ਦੇ ਵੱਲੋਂ ਵੀ ਉਸ ਨੂੰ ਇਨਾਮ ਦਿੱਤਾ ਜਾਵੇਗਾ। ਨੰਬਰ ਵੀ ਜਾਰੀ ਕਰ ਦਿੱਤਾ ਗਿਆ ਹੈ। ਤਾਂ ਉੱਥੇ ਮਾਮਲੇ ਦੇ ਵਿੱਚ ਆਟੋ ਚਾਲਕ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਮਹਿਜ਼ ਮੁੱਖ ਮੁਲਜ਼ਮਾਂ ਤੱਕ ਪਹੁੰਚਣਾ ਪੁਲਿਸ ਦੇ ਵੱਲੋਂ ਪੂਰੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਤੱਕ ਪਹੁੰਚਣ ਦੀ। ਤਾਂ ਸੀਐਸਐਫਐਲ ਤੇ ਹੋਰ ਟੀਮਾਂ ਜੋ ਮਾਮਲੇ ਦੀ ਜਾਂਚ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਹੁਣ ਲਗਾਤਾਰ ਹਰ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਫੜਿਆ ਜਾਵੇ। ਤਾਂ ਆਟੋ ਸਵਾਰ ਦੋ ਨੌਜਵਾਨਾਂ ਨੇ ਕੋਠੀ ਨੰਬਰ ਪੰਜ ਸੌ ਪਚੱਤਰ ਦੇ ਵਿੱਚ ਧਮਾਕਾਖੇਜ਼ ਸਮੱਗਰੀ ਸੁੱਟੀ ਸੀ। ਤਾਂ ਰਿਟਾਇਰਡ ਐਸਪੀ ਜਸਕੀਰਤ ਸਿੰਘ ਚਹਿਲ ਦੀ ਕੋਠੀ ਤੇ ਇਹ ਹਮਲਾ ਹੋਇਆ ਸੀ। ਤਾਂ ਦੱਸ ਦਈਏ ਕਿ ਘਰ ਦੇ ਸ਼ੀਸ਼ੇ ਵੀ ਟੁੱਟੇ ਸੀ, ਪਰ ਜਾਨੀ ਨੁਕਸਾਨ ਤੋਂ ਬਚਾਵ ਰਿਹਾ। ਤੇ ਲਗਾਤਾਰ ਸਾਡੇ ਸਹਿਯੋਗੀ ਦਿਲਜੀਤ ਸਾਨੂੰ ਜਾਣਕਾਰੀ ਦੇ ਰਹੇ ਨੇ, ਪਰ ਇਸ ਵਿਚਕਾਰ ਤਸਵੀਰਾਂ ਵੀ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਦੱਸ ਦਈਏ ਤਾਂ ਦਲਜੀਤ ਲਗਾਤਾਰ ਬਣੇ ਹੋਏ ਨੇ। ਦਲਜੀਤ, ਮਹਿਜ਼ ਮੌਕੇ ਦੀਆਂ ਤਸਵੀਰਾਂ ਵੀ ਵਿਖਾਈਆਂ ਜਾਣ ਤੇ ਇਹ ਵੀ ਜਾਣਕਾਰੀ ਦਿੱਤੀ ਜਾਣ ਕਿ ਪੁਲਿਸ ਦੇ ਵੱਲੋਂ ਹੁਣ ਕਿਸ ਤਰ੍ਹਾਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਹਜੇ ਬੇਸ਼ੱਕ ਆਟੋ ਚਾਲਕ ਨੂੰ ਗ੍ਰਿਫਤਾਰ ਕੀਤਾ, ਪਰ ਮੁੱਖ ਮੁਲਜ਼ਮਾਂ ਤੱਕ ਪਹੁੰਚਣਾ ਵੀ ਕਿਤੇ ਨਾ ਕਿਤੇ ਵੱਡੀ ਚੁਣੌਤੀ ਹੁਣ ਬਣਦੀ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਚੰਡੀਗੜ੍ਹ ਪੁਲਿਸ ਦੇ ਲਈ ਜਿਹੜੇ ਆਰੋਪੀ ਹੈਗੇ, ਸ਼ੱਕੀ ਆਰੋਪੀ ਜਿਨ੍ਹਾਂ ਦੀਆਂ ਤਸਵੀਰਾਂ ਜਾਰੀ ਕੀਤੀਆਂ ਗਈਆਂ ਨੇ, ਉਹਨਾਂ ਨੂੰ ਲੱਭਣ ਦੇ ਲਈ ਬੜੀ ਚੁਣੌਤੀ ਹੈਗੀ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਪਰ ਫਿਲਹਾਲ ਜਿਹੜੀ ਹੈਗੀ ਸੀਐਫਐਸਐਲ ਟੀਮ ਰਾਤ ਵੀ ਜਿਹੜੀ ਹੈਗੀ ਉਹਨੇ ਮੌਕੇ ਦੇ ਉੱਪਰ ਮੁਆਇਨਾ ਕੀਤਾ ਸੀਗਾ ਤੇ ਹੁਣ ਵੀ ਜਿਹੜਾ ਹੈਗਾ ਮੌਕੇ ਦੇ ਉੱਪਰ ਜਿਸ ਜਗ੍ਹਾ ਦੇ ਉੱਪਰ ਇਹ ਗ੍ਰਨੇਡ ਸੁੱਟਿਆ ਗਿਆ ਸੀ, ਹਮਲਾ ਕੀਤਾ ਗਿਆ ਸੀਗੀ, ਉਸ ਜਗ੍ਹਾ ਦੇ ਉੱਪਰ ਜਿਹੜੀ ਕਿ ਸੀਐਫਐਸਐਲ ਦੀ ਟੀਮ ਜਿਹੜੀ ਕਿ ਨਮੂਨੇ ਜਿਹੜੀ ਹੈਗੀ ਆ ਦੇ ਸਬੂਤ ਜਿਹੜੇ ਕਿ ਉਹ ਇਕੱਠਾ ਕਰ ਰਹੇ ਨੇ। ਇਹ ਤੋਂ ਇਲਾਵਾ ਐਨਆਈਏ ਦੀ ਟੀਮ ਵੀ ਜਿਹੜੀ ਕਿ ਮੌਕੇ ਦੇ ਉੱਪਰ ਪਹੁੰਚੀ ਹੋਈ ਹੈ। ਜਿਹੜਾ ਇਹ ਏਰੀਆ ਚੰਡੀਗੜ੍ਹ ਦਾ ਸੈਕਟਰ ਦਸ ਦਾ ਏਰੀਆ, ਇਸ ਏਰੀਏ ਨੂੰ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਵੱਲੋਂ ਸੀਲ ਕੀਤਾ ਗਿਆ ਹੈਗਾ ਤਾਂ ਕਿ ਕੋਈ ਵੀ ਸਬੂਤ ਜਿਹੜੇ ਹੈਗੇ ਇੱਥੋਂ ਜਿਹੜੇ ਹੈਗੇ ਉਹਨਾਂ ਨੂੰ ਮਿਲ ਸਕਣ, ਤਾਂ ਕਿ ਜਿਹੜੇ ਆਰੋਪੀ ਜਿਹੜੇ ਹੈਗੇ ਇੱਥੋਂ ਦੀ ਗਏ ਆ, ਆਸ-ਪਾਸ ਜਿਹੜੇ ਘਰਾਂ ਦੇ ਨਾਲ ਕੈਮਰੇ ਲੱਗੇ ਉਹਨਾਂ ਦੀ ਵੀ ਜਿਹੜੀ ਕਿ ਸੀਸੀਟੀਵੀ ਫੁਟੇਜ ਜਿਹੜੀ ਕਿ ਪੁਲਿਸ ਖੰਗਾਲ ਰਹੀ ਹੈ। ਇਹ ਤੋਂ ਇਲਾਵਾ ਅਲੱਗ-ਅਲੱਗ ਟੀਮਾਂ ਪੰਜਾਬ ਪੁਲਿਸ ਦੀਆਂ, A G T F, state operation cell, N I A team ਜਿਹੜੀ ਮੌਕੇ ਦੇ ਉੱਪਰ ਆ ਕੇ ਇਸ ਪੂਰੇ ਉਹਨੂੰ ਇਸ ਪੂਰੇ ਮਾਮਲੇ ਨੂੰ ਬਾਚ ਰਹੀਆਂ ਨੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਜਗ੍ਹਾ ਦੇ ਵਿੱਚ ਜਿਹੜੇ ਕਿ ਐਸਪੀ ਰਿਟਾਇਰ ਰਹਿੰਦੇ ਸੀਗੇ, ਉਹਨਾਂ ਨੂੰ ਜਿਹੜੇ ਕਿ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਅੱਤਵਾਦੀ ਜਿਹੜੇ ਲਖਵੀਰ ਲੰਡਾ ਹੈਗੇ, ਉਹਨਾਂ ਦੇ ਗਰੁੱਪ ਵੱਲੋਂ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਹੁਣ ਉਸ ਦੇ ਨਾਲ ਜੋੜਦੇ ਹੋਏ ਪੁਲਿਸ ਜਿਹੜਾ ਹੈਗਾ ਉਸ ਮਾਮਲੇ ਨੂੰ ਦੇਖਦੇ ਹੋਏ, ਉਸ ਮਾਮਲੇ ਨੂੰ ਜੋੜਦੇ ਨਾਲੇ ਜੋੜਦੇ ਹੋਏ ਉਸ ਐਂਗਲ ਤੇ ਵੀ ਜਿਹੜਾ ਹੈਗਾ ਪੁਲਿਸ ਇਸ ਪੂਰੇ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਬਾਕੀ ਤਸਵੀਰਾਂ ਜਿਵੇਂ ਕਿ PTC News ਤੇ ਤੁਹਾਨੂੰ ਦਿਖਾ ਰਿਹਾ ਹਾਂ, ਇਹ ਗ੍ਰਨੇਡ ਜਿਹੜੀ ਕਿ ਪੀ ਏਟੀ ਸਿਕਸ ਗ੍ਰਨੇਡ ਹੈਗੀ, ਇਹ ਇਸ ਗ੍ਰਨੇਡ ਦੇ ਨਾਲ ਜਿਹੜਾ ਹੈਗਾ ਇੱਥੇ ਹਮਲਾ ਕੀਤਾ ਗਿਆ ਹੈਗਾ। ਦੱਸ ਦਈਏ ਕਿ ਹੁਣ ਇਸ ਘਰ ਦੇ ਵਿੱਚ ਰਿਟਾਇਰ ਪ੍ਰਿੰਸੀਪਲ ਰਹਿੰਦੇ ਸੀਗੇ, ਉਹ ਬਾਹਰ ਬੈਠੇ ਸੀਗੇ ਜਦੋਂ ਇਹ ਹਮਲਾ ਹੋਇਆ, ਬਾਹਰ ਬੈਠੇ ਕਿਤਾਬ ਪੜ੍ਹ ਰਹੇ ਸੀਗੇ। ਜਦੋਂ ਉੱਠ ਕੇ ਉਹ ਅੰਦਰ ਗਏ, ਉਹ ਤੋਂ ਬਾਅਦ ਹੀ ਜਿਹੜਾ ਹੈਗਾ ਇਹ ਹਮਲਾ ਜਿਹੜਾ ਹੈਗਾ ਹੋਇਆਗਾ ਤੇ ਇਹਦੇ 'ਚ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਹਾਲਾਂਕਿ ਇਹਦੇ 'ਚ ਜਿਹੜੇ ਘਰ ਦੇ ਗਮਲੇ ਗੁਮਲੇ ਸੀਗੇ, ਸ਼ੀਸ਼ੇ ਸੀਗੇ, ਉਹ ਉਹਨਾਂ ਉਹ ਟੁੱਟੇ ਨੇ। ਹੁਣ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਡੀਐਸਪੀ ਗੁਰਮੁਖ ਸਿੰਘ ਜਿਹੜੇ ਇੱਥੇ ਪਹੁੰਚੇ ਨੇ ਮੌਕੇ ਦੇ ਉੱਪਰ। ਹੁਣ ਫਿਰ ਇਹ ਅੰਦਰ ਜੋ ਵੀ ਹੈਗਾ ਘਰਦਿਆਂ ਦੇ ਨਾਲ ਜਿਹੜੀ ਹੈਗੀ ਪੁੱਛਗਿੱਛ ਕਰ ਰਹੇ ਨੇ ਤੇ ਮੌਕੇ ਦੇ ਉੱਪਰ ਜਿਹੜੇ ਸਬੂਤ ਲੱਭ ਰਹੇ ਨੇ। ਜਿਹੜਾ ਆਟੋ ਚਾਲਕ ਪਕੜਿਆ ਉਹਦੇ ਨਾਲ ਜਿਹੜੀ ਕਿ ਪੁੱਛਗਿੱਛ ਕੀਤੀ ਜਾ ਰਹੀ, ਪਰ ਉਹਦੇ ਵਿੱਚ ਜਿਹੜਾ ਹੈਗਾ ਪੁਲਿਸ ਨੂੰ ਕੋਈ ਵੀ ਪ੍ਰੋਪਤਾ ਜਿਹੜੇ ਹੈਗੇ ਕਹਿ ਸਕਦੇ ਕਿ ਆਟੋ ਚਾਲਕ ਦਾ ਤਾਂ ਇਹੀ ਕਹਿਣਾ ਸੀਗਾ ਕਿ ਉਹ ਸਵਾਰੀਆਂ ਨੂੰ ਲੈ ਕੇ ਆਇਆ ਸੀਗਾ, ਉਹਨੂੰ ਨਹੀਂ ਪਤਾ ਕੌਣ ਸੀਗੇ। ਫਿਲਹਾਲ ਪੁਲਿਸ ਲਈ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਕਿ ਜਿਹੜੇ ਦੋ ਆਰੋਪੀ ਜਿਨ੍ਹਾਂ ਸ਼ੱਕੀ ਤਸਵੀਰਾਂ ਜਿਹੜੀਆਂ ਪੁਲਿਸ ਵੱਲੋਂ ਸਾਂਝੀਆਂ ਕੀਤੀਆਂ ਗਈਆਂ, ਸੀਸੀਟੀਵੀ 'ਚ ਕੈਦ ਹੋਏ ਸੀਗੀਆਂ, ਉਹਨਾਂ ਨੂੰ ਪਕੜਨ ਲਈ ਜਿਹੜਾ ਹੈਗਾ ਹੁਣ ਚੰਡੀਗੜ੍ਹ ਪੁਲਿਸ ਲਈ ਜਿਹੜਾ ਹੈਗਾ ਇੱਕ ਚੁਣੌਤੀ ਬਣਿਆ ਹੋਇਆ ਹੈਗਾ।
ਜੀ ਬਿਲਕੁਲ ਦਲਜੀਤ, ਫਿਲਹਾਲ ਤੁਸੀਂ ਇਸ ਖਬਰ ਤੇ ਆਪਣੀ ਨਜ਼ਰਾਂ ਟਿਕਾਏ ਰੱਖਿਓ, ਪਲ ਪਲ ਦੀ ਅਪਡੇਟ ਲੈਂਦੇ ਰਵਾਂਗੇ।